ਧੰਨ ਧੰਨ ਸਾਹਿਬੇ ਕਮਾਲ ਗੁਰੂ ਗੋਬਿੰਦ ਸਿੰਘ ਜੀ, ਧੰਨ ਧੰਨ ਤੇਰੀ ਕੁਰਬਾਨੀ। ਚਾਰੇ ਪੁੱਤ ਤੂੰ ਹੱਸ ਕੇ ਕੌਮ ਤੋਂ ਵਾਰ ਦਿੱਤੇ, ਧੰਨ ਤੇਰਾ ਜਿਗਰਾ ਹੈ ਸਰਬੰਸ ਦਾਨੀ। ਧੰਨ ਬਾਜਾਂ ਵਾਲਿਆ ਵੇ ਧੰਨ ਕੁਰਬਾਨੀ ਤੇਰੀ, ਵਾਰ ਦਿੱਤਾ ਸਾਰਾ ਪਰਿਵਾਰ। ਬਾਜਾਂ ਵਾਲਿਆ ਤੂੰ ਵਾਰ ਦਿੱਤਾ ਸਾਰਾ ਪਰਿਵਾਰ।
ਛੋਟੇ ਸਾਹਿਬਜ਼ਾਦਿਆਂ ਅਤੇ ਮਾਤਾ ਗੁਜਰੀ ਜੀ ਦੀ ਸ਼ਹਾਦਤ ਨੂੰ ਪ੍ਰਣਾਮ ਕਰਦਿਆਂ ਹੋਇਆਂ sarbjit cheema ਦੇ ਵੱਲੋਂ ਅੱਜ ਸੋਸ਼ਲ ਮੀਡੀਆ ਦੇ ਉੱਪਰ ਇੱਕ ਧਾਰਮਿਕ ਗੀਤ ਗਾ ਵੀਡੀਓ ਸਾਂਝੀ ਕੀਤੀ ਗਈ। ਜਦੋਂ sarbjit cheema ਨੇ ਵੀਡੀਓ ਸਾਂਝੀ ਕੀਤੀ, ਨਾਲ ਹੀ ਉਹਨਾਂ ਵੱਲੋਂ ਲਿਖਿਆ ਗਿਆ, ਸਰਬੰਸਦਾਨੀ ਗੁਰੂ ਗੋਬਿੰਦ ਸਿੰਘ ਜੀ, ਮਾਤਾ ਗੁਜਰੀ ਜੀ ਅਤੇ ਚਾਰ ਸਾਹਿਬਜ਼ਾਦਿਆਂ ਦੀ ਲਾਸਾਨੀ ਕੁਰਬਾਨੀ ਨੂੰ ਕੋਟੀ-ਕੋਟੀ ਪ੍ਰਣਾਮ। ਆਓ ਸੁਣਾਉਂਦੇ ਹਾਂ sarbjit cheema ਦੀ ਆਵਾਜ਼ ਦੇ ਵਿੱਚ ਗੁਰੂ ਸਾਹਿਬਾਨਾਂ ਦੀ ਸ਼ਹਾਦਤ ਨੂੰ ਸਮਰਪਿਤ ਇਹ ਗੀਤ।
ਧੰਨ ਧੰਨ ਸਾਹਿਬੇ ਕਮਾਲ ਗੁਰੂ ਗੋਬਿੰਦ ਸਿੰਘ ਜੀ, ਧੰਨ ਧੰਨ ਤੇਰੀ ਕੁਰਬਾਨੀ। ਚਾਰੇ ਪੁੱਤ ਤੂੰ ਹੱਸ ਕੇ ਕੌਮ ਤੋਂ ਵਾਰ ਦਿੱਤੇ, ਧੰਨ ਤੇਰਾ ਜਿਗਰਾ ਹੈ ਸਰਬੰਸ ਦਾਨੀ। ਧੰਨ ਬਾਜਾਂ ਵਾਲਿਆ ਵੇ ਧੰਨ ਕੁਰਬਾਨੀ ਤੇਰੀ, ਵਾਰ ਦਿੱਤਾ ਸਾਰਾ ਪਰਿਵਾਰ। ਬਾਜਾਂ ਵਾਲਿਆ ਤੂੰ ਵਾਰ ਦਿੱਤਾ ਸਾਰਾ ਪਰਿਵਾਰ। ਤੱਤੀ ਵਾ ਨਾ ਲੱਗੇ ਕਦੇ ਸਾਡੇ ਬੱਚਿਆਂ ਨੂੰ, ਸਾਰੇ ਮਾਪੇ ਸੁੱਖਾਂ ਸੁੱਖਦੇ ਹਜ਼ਾਰ। ਬਾਜਾਂ ਵਾਲਿਆ ਤੂੰ ਵਾਰ ਦਿੱਤਾ ਸਾਰਾ ਪਰਿਵਾਰ, ਵਾਰ ਦਿੱਤਾ ਸਾਰਾ ਪਰਿਵਾਰ। ਬਾਜਾਂ ਵਾਲਿਆ ਤੂੰ ਵਾਰ ਦਿੱਤਾ ਸਾਰਾ ਪਰਿਵਾਰ, ਵਾਰ ਦਿੱਤਾ ਸਾਰਾ ਪਰਿਵਾਰ, ਵਾਰ ਦਿੱਤਾ ਸਾਰਾ ਪਰਿਵਾਰ।
ਸ਼ਹੀਦੀ ਦਿਹਾੜਿਆਂ ਦੇ ਮੌਕੇ ਹਰ ਪੰਜਾਬੀ ਕਲਾਕਾਰ ਜਿੱਥੇ ਸ਼੍ਰੀ ਫਤਿਹਗੜ੍ਹ ਸਾਹਿਬ ਵਿਖੇ ਨਤਮਸਤਕ ਹੋਣ ਜਾਂਦੇ ਨੇ, ਉੱਥੇ ਹੀ ਜਿਹੜੇ ਵਿਦੇਸ਼ਾਂ ਦੇ ਵਿੱਚ ਆਪਣੇ ਪੰਜਾਬੀ ਗਾਇਕ ਬੈਠੇ ਨੇ, ਉਹ ਜਿਹੜੇ ਆ ਨਹੀਂ ਸਕਦੇ, ਉਹਨਾਂ ਵੱਲੋਂ ਇਸ ਤਰੀਕੇ ਦੇ ਨਾਲ ਧਾਰਮਿਕ ਗੀਤ ਗਾ ਕੇ ਸ਼ਹੀਦਾਂ ਦੀ ਸ਼ਹਾਦਤ ਨੂੰ ਪ੍ਰਣਾਮ ਕੀਤਾ ਜਾਂਦਾ ਹੈ। ਤੇ sarbjit cheema ਨੇ ਅੱਜ ਜਦੋਂ ਇਹ ਵੀਡੀਓ ਪਾਈ ਤੇ ਹਰ ਇੱਕ ਨੇ ਇਸ ਵੀਡੀਓ ਦੇ ਜ਼ਰੀਏ ਸਾਹਿਬਜ਼ਾਦਿਆਂ ਦੀ ਕੁਰਬਾਨੀ ਨੂੰ ਪ੍ਰਣਾਮ ਕੀਤਾ। ਅੱਜ ਦੇ ਇਸ ਖਾਸ ਅਪਡੇਟ ਦੇ ਵਿੱਚ ਇੰਨਾ ਹੀ। ਜਲਦੀ ਮੁੜ ਕੇ ਹਾਜ਼ਰ ਹੁੰਦੇ ਹਾਂ, ਤਦ ਤੱਕ ਲਈ ਤੁਹਾਡਾ ਤੇ ਸਾਡਾ ਰੱਬ ਰਾਖਾ।